ਜਿਵੇਂ ਹੁਣ ਮੰਨ ਲਓ ਉਮਰ ਦਾ ਪਤਾ ਨਾ ਲੱਗੇ, ਮਤਲਬ ਜੇ ਤੁਹਾਡੀ ਉਮਰ 50 ਦੀ ਹੈ ਤਾਂ ਤੁਸੀਂ 35 30 ਦੇ ਵਿੱਚ ਨਜ਼ਰ ਆਉਣੇ ਚਾਹੀਦੇ ਹੋ।
30 ਜੀ।
ਜਦੋਂ ਉਮਰ ਆਉਂਦੀ ਹੈ 70 ਦੀ, ਫਿਰ ਉਹ ਨਜ਼ਰ ਆਉਂਦੀ ਆਉਂਦੀ ਹੈ, ਫਿਰ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਹਨੇ ਨਜ਼ਰ ਆਉਣਾ ਹੀ ਆਉਣਾ। 70 ਵਾਲਾ ਤਾਂ 17 ਦਾ ਹੀ ਦਿਖੂ, 50 ਵਾਲਾ 30 ਦਾ ਦਿਖ ਸਕਦਾ ਜੋ ਆਪਦੀ ਆਈ ਤੇ ਆ ਜੇ ਤਾਂ। ਤੇ ਕਹਿਣ ਦਾ ਮਤਲਬ ਇਹ ਹੈ ਵੀ ਉਹਦੇ ਵਿੱਚ ਸਭ ਤੋਂ ਵਧੀਆ ਚੀਜ਼ ਅਸੀਂ ਦੱਸਦੇ ਹੁੰਦੇ ਹਾਂ, ਸਾਡਾ ਇੱਕ ਨਾ ਚਵਨਪ੍ਰਾਸ਼ ਅਪਰੂਵ ਕਰਾਇਆ ਹੋਇਆ, ਐਕਸ਼ਨ ਪ੍ਰਾਸ਼ ਦੇ ਨਾਮ ਤੇ। ਤੁਸੀਂ ਭੱਲਾ ਜੀ ਯਕੀਨ ਕਰ ਹੀ ਨਹੀਂ ਪਾਓਗੇ ਇਸ ਗੱਲ ਤੇ, ਕਦੀ ਮੇਰੇ ਕੋਲੇ ਆਫਿਸ 'ਚ ਆਉਂਗੇ, ਅੱਜ ਇੱਥੇ ਮੇਰੇ ਟੇਬਲ ਤੇ ਨਹੀਂ ਪਿਆ, ਨਹੀਂ ਮੈਂ ਇੱਕ ਇੱਕ ਚੀਜ਼ ਪੜ੍ਹਾ ਦੇਣੀ ਸੀ। ਉਹਦੇ 'ਚ ਜਿਹੜਾ ਪੈਂਦਾ ਨਾ ਜੀ 36,000 ਰੁਪਏ ਦਾ ਉਹ ਕਿਲੋ ਹੈ। ਕਹਿਣਾ ਸੌਖਾ ਜੀ, ਔਰ ਲੋਕ ਲੈ ਕੇ ਜਾਂਦੇ ਆ, ਔਰ ਉਹ ਪਹਿਲਾ ਹੀ ਪ੍ਰੋਡਕਟ ਹੈ ਜੀ ਜਿਹਦੇ 'ਚ ਸ਼ਿਲਾਜੀਤ ਉਹ ਉਹੀ ਪੈਣੀ ਹੈ ਜਿਹੜੀ ਓਰੀਜਨਲ ਵਾਲੀ ਹੈ।
ਜਿਹੜੀ ਹਾਂ।
ਤੇ ਸਾਰੀਆਂ ਮੁਸਲੀਆਂ ਸਫੈਦ, ਹੁਣ ਸਫੈਦ ਮੁਸਲੀ 'ਚ ਹੀ ਲੈ ਲਓ ਤੁਸੀਂ, ਇਹ 2200 ਰੁਪਏ ਕਿਲੋ ਤੋਂ ਸ਼ੁਰੂ ਹੋ ਕੇ 22,000 ਰੁਪਏ ਕਿਲੋ ਤੱਕ ਦੀ ਹੈ। ਇਹਨਾਂ ਚੀਜ਼ਾਂ ਦੇ ਵਿੱਚ ਇੰਨੀ ਕੁਆਲਿਟੀ 'ਚ ਫਰਕ ਹੈ ਨਾ ਜੀ। ਔਰ ਫਿਰ ਉਹੀ ਗੱਲ ਹੁੰਦੀ ਹੈ ਵੀ ਬੰਦਾ ਕਹਿੰਦਾ ਵੀ ਜਿਹੋ ਜਿਹਾ ਤੇਰਾ ਅੰਨ ਪਾਣੀ ਹੋ ਜਾ ਸਾਡਾ ਕੰਮ ਜਾਣੀ। ਵੀ ਸਾਡੇ ਕੋਲ ਜਦੋਂ ਆ ਕੇ ਅਗਲਾ ਕਹਿੰਦਾ ਵੀ ਤੁਸੀਂ ਜੋ ਮਰਜ਼ੀ ਸਾਨੂੰ ਦਿਓ ਗੋਇਲ ਸਾਹਿਬ, ਅਸੀਂ ਤੇ ਖਾ ਕੇ ਬਸ ਸਾਨੂੰ ਪਤਾ ਲੱਗਣਾ ਚਾਹੀਦਾ। ਤਾਂ ਉਹ ਚੀਜ਼ਾਂ ਫਿਰ ਉਹਨਾਂ ਨੂੰ ਦਿੰਦੇ ਹਾਂ ਤੇ ਸਾਨੂੰ ਵੀ ਇੱਕ ਪ੍ਰਾਊਡ ਜਿਹਾ ਫੀਲ ਹੁੰਦਾ ਵੀ ਯਾਰ ਆਯੁਰਵੇਦ ਦੇ ਵਿੱਚ ਲੋਕਾਂ ਦਾ ਇੰਨਾ ਯਕੀਨ ਬਣਿਆ ਤਾਂ ਉਹ ਟੁੱਟਣਾ ਨਹੀਂ ਚਾਹੀਦਾ। ਇਹ ਚੀਜ਼ਾਂ ਹੁਣ ਸਾਡੇ ਉਹ ਤੁਹਾਡੇ ਜਿਹੜੀ ਜਿੰਮ ਦੀ ਗੱਲ ਆ, ਉਹਦੇ 'ਚ ਇੱਕ ਮੈਂ ਅੱਜ ਤੁਹਾਡੇ ਨਾਲ ਇਹ ਗੱਲ ਕਰਦੇ ਹੋਏ ਦੱਸਦਾ ਕਿ ਜਿਹੜਾ ਨਾ ਜੀ ਬਸੰਤ ਕੁਸਮਾਕਰ ਰਸ ਹੈ,
ਜੀ।
ਸਾਰੇ ਜਾਣੇ ਗੂਗਲ ਤੇ ਸਰਚ ਕਰ ਲਿਓ ਬਸੰਤ ਕੁਸਮਾਕਰ ਰਸ। ਇਹ ਗੱਲ ਨੂੰ ਮੇਰੀ ਨੂੰ ਵਾਪਸ ਕਰਕੇ ਸੁਣ ਲਿਓ, ਬਹੁਤ ਕੰਪਨੀਆਂ ਬਣਾਉਂਦੀਆਂ ਨੇ। ਇਹ ਅਸਲੀ ਗੋਲਡ ਪ੍ਰੈਪਰੇਸ਼ਨ ਹੈ ਜੀ, ਹਜ਼ਾਰਾਂ ਸਾਲ ਪੁਰਾਣੇ ਗ੍ਰੰਥਾਂ ਦਾ ਯੋਗ ਹੈ। ਜਦੋਂ ਪੁਰਾਣੀਆਂ ਕੰਪਨੀਆਂ ਬਣਾਉਂਦੀਆਂ ਸੀ ਉਦੋਂ ਯਕੀਨ ਕੀਤਾ ਜਾਂਦਾ ਸੀ, ਹੁਣ ਕੰਪਨੀਆਂ ਦੇ ਵਿੱਚ ਵੀ ਬਿਜ਼ਨਸ ਵਪਾਰ ਹੋ ਗਏ ਨੇ। ਹੁਣ ਕੋਈ ਕਹਿੰਦਾ ਜੀ 80 ਰੁਪਏ ਦੀ ਗੋਲੀ ਮੈਂ ਦੇ ਦੂੰ, ਕੋਈ ਕਹਿੰਦਾ 70 ਰੁਪਏ ਦੀ ਗੋਲੀ ਦੇ ਦੂੰ, ਕੋਈ, ਲੇਕਿਨ ਇਹਦੀ ਜਿਹੜੀ ਐਕਚੁਅਲ ਗੋਲੀ ਬਣਦੀ ਆ ਉਹ 250-300 ਰੁਪਏ ਦੀ ਗੋਲੀ ਘਰ ਬਣਦੀ ਆ, ਜਿਹੜੀ ਐਕਚੁਅਲ ਬਣਦੀ ਆ, ਅੰਬਰ ਪੈਂਦਾ, ਕੇਸਰ। ਇਹਦਾ ਫਾਰਮੂਲਾ ਵੀ ਜੱਗਰ ਹੈ, ਜਿਹੜਾ ਤੁਸੀਂ ਦੇਖਣਾ ਹੋਊਗਾ ਨਾ ਕਦੀ ਵੀ ਬਸੰਤ ਕੁਸਮਾਕਰ ਰਸ ਲਿਖ ਕੇ ਪੜ੍ਹੋਗੇ ਉਹਦੀ ਫਾਰਮੂਲੇਸ਼ਨ ਆਊਗੀ ਜੀ ਉੱਥੇ। ਮਤਲਬ ਕਿ ਇਹ ਮਤਲਬ ਕਿਸੇ ਸਰਕਾਰ ਦਾ ਕਾਪੀਰਾਈਟ ਨਹੀਂ, ਮੇਰਾ ਕਾਪੀਰਾਈਟ ਨਹੀਂ, ਇਹ ਗ੍ਰੰਥਿਕ ਯੋਗ ਹੈ। ਸ਼ੂਗਰ ਦਾ ਮਰੀਜ਼ ਹੋਵੇ, ਸਾਹ ਦਾ ਮਰੀਜ਼ ਹੋਵੇ, ਜੋੜਾਂ ਦਾ ਮਰੀਜ਼ ਹੋਵੇ, ਕਿਸੇ ਵੀ ਬਿਮਾਰੀ ਦੇ ਵਿੱਚ ਇਹਨੂੰ ਨਾਲ ਐਡ ਕੀਤਾ ਜਾਵੇ ਨਾ ਜੀ, ਪਰਸਨ ਜਿਹੜਾ ਹੈਗਾ ਡੇ ਬਾਈ ਡੇ ਇੰਪਰੂਵਮੈਂਟ ਆਉਣ ਲੱਗ ਜਾਂਦੀ ਉਹਦੀ ਬਾਡੀ 'ਚ। ਮਸਲ ਨੂੰ ਸਟਰੋਂਗ ਕਰਦਾ, ਬ੍ਰੇਨ ਨੂੰ ਸਟਰੋਂਗ ਕਰਦਾ, ਆਈਸਾਈਟ ਨੂੰ ਸਟਰੋਂਗ ਕਰਦਾ, ਮਤਲਬ ਹਰ ਚੀਜ਼ ਦੇ ਵਿੱਚ। ਜਿਵੇਂ ਹੁਣ ਮੰਨ ਲਓ ਕਿ 70 ਸਾਲ ਦਾ, ਉਹਨੂੰ ਘੱਟੋ ਘੱਟ 15-20% ਇੰਪਰੂਵਮੈਂਟ ਤਾਂ ਦੇ ਹੀ ਦਿੰਦਾ ਨਾ। ਜਿਵੇਂ ਤੁਹਾਡੀ ਉਮਰ ਦੇ ਵਿੱਚ ਤਾਂ 50-60% ਇੰਪਰੂਵਮੈਂਟ ਦੇ ਦੂਗਾ, 70 ਵਾਲੇ ਨੂੰ 20-25% ਮੰਨ ਲਓ ਉਹਨੂੰ ਜੈਕ ਜਿਹਾ ਲਾ ਦਿੰਦਾ ਥੱਲੋਂ, ਫਿਰ ਚੱਲ ਪੈਂਦਾ ਉਹ। ਮਤਲਬ ਕਹਿਣ ਦਾ ਕਿ ਇੰਨਾ ਕੁ ਇਹ ਚੀਜ਼ਾਂ ਕਾਮਯਾਬ ਨੇ ਜੀ, ਜਿਹੜੀਆਂ ਮੈਂ ਗੱਲ ਤੁਹਾਡੇ ਨਾਲ ਕੀਤੀ ਆ।